ਲਗਾਤਾਰ ਹੈਲੀਕਾਪਟਰ ਜਿਹੜੇ ਹੈਗੇ ਆ, ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਵੀ ਲੋਕਾਂ ਨੂੰ ਬਚਾਇਆ ਜਾ ਸਕੇ, ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਾਈ ਜਾ ਸਕੇ। ਸੋ ਇਸ ਵਕਤ ਤੁਸੀਂ ਵੇਖ ਸਕਦੇ ਹੋ, ਇੱਕ ਹੋਰ ਸਾਹਮਣੇ ਉਹ ਹੈਲੀਕਾਪਟਰ ਆ ਰਿਹਾ, ਇੱਕ ਇਹ ਲੰਘਿਆ ਤੇ ਲਗਾਤਾਰ ਹੈਲੀਕਾਪਟਰਾਂ ਦੇ ਨਾਲ ਇਸ ਏਰੀਏ ਨੂੰ ਰੈਸਕਿਊ ਕੀਤਾ ਜਾ ਰਿਹਾ, ਲੋਕਾਂ ਨੂੰ ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ, ਕਿਉਂਕਿ ਹਾਲਾਤ ਬਹੁਤ ਮਾੜੇ ਆ ਬਾਈ ਜੀ ਇਸ ਏਰੀਏ ਦੇ। ਦੀਨਾਨਗਰ ਦੇ ਪਿੰਡ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਫਸ ਚੁੱਕੇ ਨੇ। ਸੋ ਲਗਾਤਾਰ ਜਿੰਨਾ ਹੋ ਸਕੇ ਦਮ ਲਗਾਇਆ ਜਾ ਰਿਹਾ ਹੈ ਸੈਨਾ ਦੇ ਵੱਲੋਂ ਵੀ।
ਬਾਈ ਹੁਣ ਜਦੋਂ ਦੱਸਦੇ 200-250 ਪਿੰਡ ਜਿਹੜਾ ਬਾਈ ਡੁੱਬ ਗਿਆ ਹੈ ਹਨਾ, ਕਿਸਾਨਾਂ ਦੀਆਂ ਕਿੱਦਾਂ ਫਸਲਾਂ ਪੂਰੀਆਂ ਤਬਾਹ ਹੋ ਗਈਆਂ, ਲੋਕ ਇੱਕ ਤਰ੍ਹਾਂ ਘਰੋਂ ਬੇਘਰ ਹੋ ਗਏ। ਪਿੱਛੇ ਦੱਸਿਆ ਕਿ ਸਕੂਲ ਦੇ ਵਿੱਚ 400 ਦੇ ਕਰੀਬ ਬੱਚੇ ਜਿਹੜੇ ਉਹ ਫਸ ਗਏ। ਕਿੰਨਾ ਭੈੜਾ ਮੰਜ਼ਰ ਹੈ ਯਾਰ, ਲੋਕ ਕਿੱਦਾਂ ਝੱਲ ਰਹੇ ਹਨਾ, ਕਿੰਨਾ ਨੁਕਸਾਨ ਹੈ, ਕਿੱਦਾਂ ਰੁਲੂਗੇ ਲੋਕਾਂ ਨੂੰ ਮੁੜ ਕੇ ਦੁਬਾਰਾ ਫੇਰ ਕਿੱਦਾਂ ਸਟੈਂਡ ਕਰਨਾ ਯਾਰ, ਬੜਾ ਦੇਖ ਕੇ ਹੋ ਰਿਹਾ ਹੈ।
ਜਦੋਂ ਬਾਈ ਪਿਛਲੀ ਵਾਰ ਵੀ 2023 ਦੇ ਵਿੱਚ ਹੜ੍ਹ ਆਏ ਸੀਗੇ ਤਾਂ ਜੇ ਇੰਨਾ ਨਹੀਂ ਸੀ, ਆ ਹੈਲੀਕਾਪਟਰਾਂ ਵਾਲਾ ਨਹੀਂ ਸੀ ਦੇਖਿਆ ਜੀ ਆਹ ਕੰਮ।
ਜਿੱਦਾਂ ਹੈਲੀਕਾਪਟਰ ਘੁੰਮਦੇ ਰਹੇ ਆ, ਲਗਾਤਾਰ ਚੱਲ ਰਹੇ, ਲੱਗਦਾ ਕਿ ਹਲੇ ਹੋਰ ਵੀ ਜ਼ਿਆਦਾ ਨੁਕਸਾਨ ਹੋਣ ਦੇ ਜਿਹੜੇ
ਹੋ ਸਕਦਾ, ਕਿਉਂਕਿ ਇਹਨਾਂ ਕੋਲ ਹੋਊਗੀ ਰਿਪੋਰਟ, ਉਹ ਨਹੀਂ ਦੱਸਦੇ, ਪੈਨਿਕ ਨਾ ਕ੍ਰੀਏਟ ਹੋਵੇ।
ਆਹ ਜਿਹੜਾ ਟਾਂਡੇ ਕਾ ਪਿੰਡ ਦੀ ਗੱਲ, ਉੱਥੇ ਬਜ਼ੁਰਗ ਕਹਿ ਰਹੇ ਸੀ ਕਿ 88 ਦੇ ਵੇਲੇ, 1988 'ਚ ਜਿਹੜਾ ਹੜ੍ਹ ਆਇਆ ਸੀ, ਉਹ ਵੀ ਇੰਨਾ ਪਾਣੀ ਨਹੀਂ ਸੀ ਜਿਹੜਾ ਇਹ 2025 ਦੇ ਵਿੱਚ ਜੋ ਪਾਣੀ ਦੀ ਮਾਰ ਹੈ। ਉਹਨਾਂ ਨੇ ਨਿਸ਼ਾਨੀਆਂ ਦੱਸੀਆਂ ਵੀ ਇੱਥੋਂ ਤੱਕ ਪਾਣੀ ਆਇਆ ਸੀ ਤੇ ਅੱਜ ਜਿਹੜੇ ਆ ਉਹ ਤੋਂ ਮਤਲਬ 4-4 5-5 ਫੁੱਟ ਜ਼ਿਆਦਾ ਪਾਣੀ ਜਿਹੜਾ ਦੱਸਿਆ ਜਾ ਰਿਹਾ ਉੱਥੋਂ ਦੇ ਪਿੰਡ ਦੇ ਬਜ਼ੁਰਗਾਂ ਨੇ। ਡੰਗਰਾਂ ਦੇ ਖਾਣ ਪੀਣ ਦਾ, ਇੱਥੋਂ ਤੱਕ ਕਿ ਬੰਦਿਆਂ ਦੇ ਖਾਣ ਪੀਣ ਵਾਸਤੇ ਕੋਈ ਚਾਰਾ ਨਹੀਂ ਲੱਭ ਰਿਹਾ। ਵੈਸੇ ਹੈਲੀਕਾਪਟਰ ਬਹੁਤ ਚੱਲ ਰਹੇ ਨੇ, ਰਾਸ਼ਨ ਵਗੈਰਾ ਸੁੱਟ ਰਹੇ ਨੇ ਤੇ ਹੋਰ ਵੀ ਸੰਸਥਾਵਾਂ ਜਿਹੜੀਆਂ ਸੇਵਾ ਨਿਭਾ ਰਹੀਆਂ ਨੇ।
ਤੇ ਮੈਂ ਉੱਦਾਂ ਸੰਗਤ ਨੂੰ ਵੀ ਜ਼ਰੂਰ ਇੱਕ ਬੇਨਤੀ ਕਰਦਾ ਕਿ ਆਪਾਂ ਜ਼ਰੂਰ ਹੁਣ ਨਹੀਂ, ਜਦੋਂ ਭਾਈ ਇਹ ਪਾਣੀ ਘੱਟ ਜਾਣਾ ਉਦੋਂ ਇਸ ਇਲਾਕੇ ਨੂੰ ਬੜੀ ਲੋੜ ਆ, ਉਦੋਂ ਆਪਾਂ ਜ਼ਰੂਰ ਇਹਨਾਂ ਦੇ ਨਾਲ ਖੜੀਏ। ਇਹਨਾਂ ਨੇ ਜ਼ਮੀਨਾਂ ਵੀ ਬਣਾਉਣੀਆਂ, ਜਿਨ੍ਹਾਂ ਦੇ ਮਕਾਨ ਡਿੱਗ ਪਏ ਆ ਉਹਨੀ ਮਕਾਨ ਵੀ ਖੜ੍ਹੇ ਕਰਨੇ ਆ।
ਸੋ ਲਗਾਤਾਰ ਹੈਲੀਕਾਪਟਰ ਜਿਹੜੇ ਹੈਗੇ ਆ ਸਕਰੀਨ ਦੇ ਉੱਤੇ ਤੁਸੀਂ ਵੇਖ ਸਕਦੇ ਹੋ, ਲਗਾਤਾਰ ਹੈਲੀਕਾਪਟਰ।
ਸੱਪ, ਸੱਪ, ਉਹ ਸੱਪ ਆ ਰਿਹਾ, ਉਹ ਸੱਪ। ਇਹ ਇਹਨਾਂ ਤੋਂ ਵੀ ਲੋਕ ਪਾਣੀ ਵਿੱਚ, ਪਾਣੀ ਵਿੱਚ।
ਹਾਂਜੀ ਹਾਂ, ਪਾਣੀ 'ਚ ਸੱਪ ਹੈਗਾ ਬਿਲਕੁਲ, ਇਸ ਵਕਤ ਵੇਖ ਸਕਦੇ ਹੋ ਤੁਸੀਂ, ਉਹ ਆ ਰਿਹਾ ਫਣ ਚੁੱਕਿਆ ਹੋਇਆ ਉਹਨੇ।
ਵੱਡਾ ਹੀ ਸੱਪ ਆ ਨਹੀਂ ਉਹ।
ਬਿਲਕੁਲ, ਪਾਣੀ ਦੇ ਵਿੱਚ ਤਾਂ ਹੋਰ ਬਹੁਤ ਸਾਰੇ ਜ਼ਹਿਰੀਲੇ ਜੀਵ ਜੰਤੂ ਹੁੰਦੇ ਆ ਜੀ। ਭਾਜੀ ਜੀਵ ਜੰਤੂ ਆ ਕੁਛ, ਤੁਸੀਂ ਵੈਸੇ ਹੀ ਕੋਈ ਵਾਟਰਪ੍ਰੂਫ ਕੋਈ ਜੁੱਤੇ ਵਗੈਰਾ ਪਾ ਲੈਣੇ ਸੀ ਭਾਜੀ।
ਭਾਜੀ ਇੱਥੇ ਕੰਮ ਜੁੱਤਿਆਂ ਵਾਲਾ ਨਹੀਂ ਚੱਲਣਾ ਜੀ, ਆਹ ਨੂੰ ਖੋਲ੍ਹਣੇ ਪੈਂਦਾ ਜੀ।
ਇਹ ਸਰਪੰਚ ਸਾਹਿਬ ਨੇ, ਇਹਨਾਂ ਦੀ ਸੇਵਾ ਨੂੰ ਵੀ ਸਲਾਮ ਹੈ। ਇਸ ਵਕਤ ਦੀਨਾਨਗਰ ਏਰੀਏ ਦੇ ਵਿੱਚ ਹਾਂ, ਜਿੱਥੇ ਤੱਕ ਵੀ ਦੇਖੋਗੇ ਤੁਸੀਂ ਪਾਣੀ ਹੀ ਪਾਣੀ। ਇਹ ਦਰਿਆ ਦਾ ਦ੍ਰਿਸ਼ ਨਹੀਂ ਹੈ, ਇਹ ਖੇਤ ਨੇ, ਲੋਕਾਂ ਦੇ ਘਰ ਨੇ ਔਰ ਲੋਕ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ। ਔਰ ਦੀਨਾਨਗਰ ਦੇ ਵਿੱਚ ਜਿਹੜਾ ਇਸ ਵਕਤ ਲੋਕਾਂ ਨੂੰ ਬਚਾਉਣ ਦੇ ਲਈ ਹੈਲੀਕਾਪਟਰਾਂ ਦੀ ਮਦਦ ਜਿਹੜੀ ਹੈਗੀ ਆ ਉਹ ਲਈ ਜਾ ਰਹੀ ਹੈ।
ਕੈਮਰਾ ਤੇ ਮਰਾੜਾ ਪਿੰਡ।
ਲਗਭਗ 5 ਤੋਂ 7 ਹੈਲੀਕਾਪਟਰ ਜਿਹੜੇ ਆ ਉਹ ਤੁਸੀਂ ਵੇਖੋਗੇ, ਸਕਰੀਨ ਦੇ ਉੱਤੇ ਵੀ ਤੁਹਾਨੂੰ ਦਿਖਾਵਾਂਗੇ ਜਲਦੀ। ਉਹ ਲੋਕਾਂ ਨੂੰ ਵੀ ਬਚਾ ਰਹੇ ਆ ਤੇ ਰਾਹਤ ਸਮੱਗਰੀ ਵੀ ਜਿਹੜੀ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਏਅਰ ਫੋਰਸ ਦੇ ਹੈਲੀਕਾਪਟਰ ਜਿਹੜੇ ਹੈਗੇ ਆ ਉਹ ਲਗਾਤਾਰ ਲੱਗੇ ਹੋਏ ਆ ਤੇ ਵੀਰ ਹੋਰੀ ਜਿਹੜੇ ਬਹੁਤ ਸਾਰੇ ਸਮਾਜ ਸੇਵੀ, ਜਿਨ੍ਹਾਂ ਦੇ ਵਿੱਚ ਬਾਈ ਮਨਜੋਤ ਸਿੰਘ ਗੜਦੀਵਾਲਾ, ਬਾਬਾ ਦੀਪ ਸਿੰਘ ਸੇਵਾ ਦਲ ਜਿਹੜਾ ਹੈਗਾ, ਉਹ ਲਗਾਤਾਰ ਆਪਣੀਆਂ ਕਿਸ਼ਤੀਆਂ ਦੇ ਨਾਲ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਲੈ ਕੇ ਆ ਰਹੇ ਨੇ, ਰੈਸਕਿਊ ਲੋਕ ਕੀਤੇ ਜਾ ਰਹੇ ਨੇ। ਔਰ ਬਾਈ ਨੇ ਸਾਡੇ ਨਾਲ ਸਰਪੰਚ ਸਾਹਿਬ, ਇਹ ਲਗਾਤਾਰ ਸੇਵਾ ਦੇ ਵਿੱਚ ਜੁਟੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਪੰਚ ਸਾਹਿਬ, ਕਿਹੜਾ ਪਿੰਡ ਹੈ ਜੀ ਇਹ?
ਮੇਰਾ ਪਿੰਡ ਤੇ ਜੋਗਰ ਹੈ ਜੀ, ਤੇ ਮੈਂ ਆਪ 2 ਦਿਨ ਤੋਂ ਫਸਿਆ ਹੋਇਆ ਸੀ ਟਾਂਡੇ ਪਿੰਡ ਦੇ ਵਿੱਚ।
ਠੀਕ ਹੈ ਜੀ। ਅੱਛਾ ਜੀ।
ਤੇ ਫਿਰ ਮਨਜੋਤ ਭਾਈ ਹੁਣੇ ਤੇ ਭਾਈ ਬਚਿੱਤਰ ਸਿੰਘ ਜੀ, ਇਹਨਾਂ ਨੇ ਆ ਕੇ ਮੈਨੂੰ ਉੱਥੋਂ ਕਢਵਾਇਆ।
ਠੀਕ ਹੈ।
ਤੇ ਮੈਂ ਸਵੇਰ ਦਾ, ਇਹਨਾਂ ਨੇ ਮੈਨੂੰ 12 ਕੁ ਵਜੇ ਉੱਥੋਂ ਰੈਸਕਿਊ ਕੀਤਾ ਸੀ। ਮੇਰੇ ਨਾਲ ਇੱਕ ਹੋਰ ਸੀ ਮੇਰੇ ਪਿੰਡ ਦਾ ਮੁੰਡਾ। ਉਸ ਤੋਂ ਬਾਅਦ ਮੈਂ ਫਿਰ ਇਹਨਾਂ ਨਾਲ ਹੀ ਸੇਵਾ ਦੇ ਵਿੱਚ ਜੁਟ ਗਿਆ ਤੇ ਉਸ ਵੇਲੇ ਤਾਂ ਇਹਨਾਂ ਦੇ ਨਾਲ ਲੱਗਾ ਕਿ ਚਲੋ ਪਰਮਾਤਮਾ, ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਇਹਨਾਂ ਦੇ ਨਾਲ ਸੇਵਾ ਕਰਨ ਦਾ ਮੈਨੂੰ ਮੌਕਾ ਮਿਲਿਆ ਆ।
ਅੱਛਾ।
ਤੇ ਦੀਨਾਨਗਰ ਹਲਕੇ ਦੇ ਵਿੱਚ ਜਿੱਥੇ ਕਿ ਐਮਐਲਏ ਅਰੁਣਾ ਚੌਧਰੀ ਨੇ, ਤੇ ਉਹਨਾਂ ਦੇ ਇਸ ਏਰੀਏ ਦੇ ਵਿੱਚ ਕਿੰਨੇ ਪਿੰਡ ਨੇ? 200 270 75 ਪਿੰਡ ਨੇ, ਜਿਨ੍ਹਾਂ ਦੇ ਵਿੱਚ ਪਾਣੀ ਤੁਸੀਂ ਵੇਖ ਹੀ ਰਹੇ ਹੋ ਕਿ ਬੁਰੀ ਤਰ੍ਹਾਂ ਦੇ ਨਾਲ ਪਿੰਡ ਜਿਹੜੇ ਸਾਰੇ ਪ੍ਰਭਾਵਿਤ ਹੋਏ ਨੇ। ਡੰਗਰਾਂ ਦੇ ਖਾਣ ਪੀਣ ਦਾ, ਇੱਥੋਂ ਤੱਕ ਕਿ ਬੰਦਿਆਂ ਦੇ ਖਾਣ ਪੀਣ ਵਾਸਤੇ ਕੋਈ ਚਾਰਾ ਨਹੀਂ ਲੱਭ ਰਿਹਾ। ਵੈਸੇ ਹੈਲੀਕਾਪਟਰ ਬਹੁਤ ਚੱਲ ਰਹੇ ਨੇ, ਰਾਸ਼ਨ ਵਗੈਰਾ ਸੁੱਟ ਰਹੇ ਨੇ ਤੇ ਹੋਰ ਵੀ ਸੰਸਥਾਵਾਂ ਜਿਹੜੀਆਂ ਸੇਵਾ ਨਿਭਾ ਰਹੀਆਂ ਨੇ। ਤੇ ਪਾਣੀ ਜਿਹੜਾ ਲਗਭਗ ਭਾਜੀ 10 ਤੋਂ 15 ਫੁੱਟ ਜਿਹੜਾ ਆਮ ਪਿੰਡਾਂ ਦੇ ਘਰਾਂ ਦੇ ਵਿੱਚ ਵੜ ਚੁੱਕਾ ਹੈ।
ਅੱਛਾ ਜੀ।
ਤੇ ਟਾਂਡਾ ਪਿੰਡ, ਜੱਗੋ ਜੱਗ ਟਾਂਡਾ, ਜਿਹੜਾ ਕਿ ਧੁੱਸੀ ਦੇ ਬੰਡ ਦੇ ਉੱਤੇ ਪਿੰਡ ਹੈ, ਉੱਥੋਂ ਜਿਹੜੀ ਧੁੱਸੀ ਟੁੱਟਣ ਦੇ ਕਾਰਨ ਜ਼ਿਆਦਾ ਪਾਣੀ ਇੱਥੇ ਵੱਧ ਗਿਆ।
ਮਾਧੋਵਾਲ ਵੀ ਭਾਜੀ ਜਿਹੜਾ ਉਹ ਟੁੱਟਿਆ ਜੀ, ਆਪਣਾ ਫਲੱਡ ਗੇਟ ਟੁੱਟਿਆ, ਉਹਦਾ ਵੀ ਪ੍ਰਭਾਵ ਹੈ?
ਹਾਂਜੀ, ਉਹਨਾਂ ਕਰਕੇ ਜ਼ਿਆਦਾ ਪਾਣੀ ਜਿਹੜਾ ਇੱਥੇ ਆ ਗਿਆ ਆ। ਉਹ ਜਿਹੜਾ ਮਾਧੋਪੁਰੋਂ ਪਾਣੀ ਛੱਡਿਆ ਗਿਆ, ਉਹ ਸਾਰਾ ਇਹਨਾਂ ਪਿੰਡਾਂ ਦੇ ਵਿੱਚ। ਪਿੰਡ ਟਾਂਡੇ ਦੇ ਲੋਕ ਕਹਿੰਦੇ ਨੇ ਕਿ ਬਾਰਡਰ ਦੇ ਕਿਨਾਰੇ ਰਾਵੀ ਦਰਿਆ ਦੇ ਕੰਢੇ ਆਹ ਵੇਖੋ, ਹੈਲੀਕਾਪਟਰਾਂ ਦੇ ਰਾਹੀਂ ਸਮੱਗਰੀ ਭੇਜ ਰਹੇ ਨੇ ਕੁਝ ਨਾ ਕੁਝ ਆਰਮੀ ਦੇ।
ਬਿਲਕੁਲ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਕਿ ਹੈਲੀਕਾਪਟਰਾਂ ਦੀ ਮਦਦ ਲਈ ਜਾਣ ਲੱਗ ਗਈ ਆ। ਹੁਣ ਇੰਨੇ ਬੁਰੇ ਹਾਲ ਹੋ ਚੁੱਕੇ ਨੇ ਇਸ ਏਰੀਏ ਦੇ, ਔਰ ਸਾਫ਼ ਤੌਰ ਤੇ ਵੇਖ ਸਕਦੇ ਹੋ ਲੋਕਾਂ ਨੂੰ ਬਚਾਇਆ ਜਾ ਰਿਹਾ। ਬਹੁਤ ਸਾਰੇ ਇੱਥੇ ਇੱਕ ਕਾਲਜ ਦੀ ਵੀ ਗੱਲ ਆਉਂਦੀ ਹੈ ਵੀ ਉੱਥੇ ਵੀ ਵਿਦਿਆਰਥੀ ਕੁਝ ਫਸੇ ਹੋਏ ਆ, ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ। ਲੋਕ ਘਰਾਂ ਦੇ ਵਿੱਚ ਫਸੇ ਹੋਏ ਨੇ ਤੇ ਪਸ਼ੂਆਂ ਦਾ ਬਹੁਤ ਬੁਰਾ ਹਾਲ ਹੈ। ਪਸ਼ੂਆਂ ਦੇ ਲਈ ਚਾਰੇ ਦਾ ਜਿਹੜਾ ਹੈਗਾ ਸਾਰਾ ਗਿੱਲਾ ਹੋ ਗਿਆ, ਔਰ ਦੂਜੀ ਗੱਲ ਚਾਰੇ ਦੀ ਤਾਂ ਅਲੱਗ ਗੱਲ ਹੈ, ਪਰ ਪਸ਼ੂਆਂ ਨੂੰ ਨਾ ਇੱਧਰ ਲਿਜਾਣ ਦੇ ਲਈ ਕੋਈ ਹੱਲ ਹੋ ਰਿਹਾ। ਪਸ਼ੂ ਬੁਰੀ ਤਰ੍ਹਾਂ ਦੇ ਨਾਲ ਉਸ ਪਾਣੀ ਦੇ ਵਿੱਚ।
ਭਾਜੀ, ਕਈ ਤੇ ਬੱਝੇ ਰਹਿ ਗਏ ਉੱਥੇ ਹੀ ਆਪਣੀ ਥਾਂ ਤੇ, ਜਿੱਥੇ ਬੱਝੇ ਉੱਥੇ ਬੱਝ ਗਏ ਤੇ ਉਹ ਵਿਚਾਰੇ ਪਾਣੀ ਦੀ ਮਾਰ ਕਰਕੇ ਮਰ ਗਏ ਆ। ਅਸੀਂ ਆਪ ਦੇਖਿਆ ਉਹਨਾਂ ਜਾਨਵਰਾਂ ਨੂੰ। ਇੱਕ ਗਾਈ ਤੇ ਅਸੀਂ ਆਪ ਫੜੀ ਆ ਤੇ ਉਹ ਫਿਰ ਲੈ ਗਿਆ ਕੋਈ ਜਿਹਦੀ ਹੈਗੀ ਸੀ, ਉਹਨੂੰ ਅਸੀਂ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਾਈ ਨੂੰ। ਤੇ ਆਹ ਜਿਹੜਾ ਟਾਂਡੇ ਪਿੰਡ ਦੀ ਗੱਲ, ਉੱਥੇ ਬਜ਼ੁਰਗ ਕਹਿ ਰਹੇ ਸੀ ਕਿ 88 ਦੇ ਵੇਲੇ 1988 'ਚ ਜਿਹੜਾ ਹੜ੍ਹ ਆਇਆ ਸੀ, ਉਹ ਵੀ ਇੰਨਾ ਪਾਣੀ ਨਹੀਂ ਸੀ ਜਿਹੜਾ ਇਹ 2025 ਦੇ ਵਿੱਚ ਜੋ ਪਾਣੀ ਦੀ ਮਾਰ ਹੈ। ਉਹਨਾਂ ਨੇ ਨਿਸ਼ਾਨੀਆਂ ਦੱਸੀਆਂ ਵੀ ਇੱਥੋਂ ਤੱਕ ਪਾਣੀ ਆਇਆ ਸੀ ਤੇ ਅੱਜ ਜਿਹੜੇ ਆ ਉਹ ਤੋਂ ਮਤਲਬ 4-4 5-5 ਫੁੱਟ ਜ਼ਿਆਦਾ ਪਾਣੀ ਜਿਹੜਾ ਦੱਸਿਆ ਜਾ ਰਿਹਾ ਉੱਥੋਂ ਦੇ ਪਿੰਡ ਦੇ ਬਜ਼ੁਰਗਾਂ ਨੇ। ਉਹਨਾਂ ਨੇ ਕਿਹਾ ਕਿ ਬਾਰਡਰ ਦੇ ਕਿਨਾਰੇ ਕਿਨਾਰੇ ਇੱਕ ਬੰਨ੍ਹ ਬੰਨਿਆ, ਇੱਕ ਤੇ ਤੁਸੀਂ ਟਾਂਡੇ ਪਿੰਡ ਦੇ ਵਿੱਚ ਆ, ਉਸ ਤੋਂ ਅੱਗੇ ਇੱਕ ਪੱਕੀ ਤੁਸੀਂ ਜਿਹੜੀ ਸੈਂਟਰ ਵੱਲੋਂ ਪਤਾ ਨਹੀਂ ਆਰਮੀ ਦੀ ਸੁਰੱਖਿਆ ਵਾਸਤੇ ਕੀਤੀ ਆ, ਉਹਦੇ ਕਰਕੇ ਜਿਹੜਾ ਮਤਲਬ ਕਿ ਪਾਣੀ ਦੀ ਜਿਹੜੀ ਡਾਫ ਲੱਗ ਗਈ ਆ ਤੇ ਪਾਣੀ ਜ਼ਿਆਦਾ ਇੱਧਰ ਨੂੰ ਵਹਾਅ ਨਹੀਂ ਤੇ ਪਾਣੀ ਪਰਲੇ ਪਾਸੇ ਨੂੰ ਨਿਕਲ ਜਾਂਦਾ ਰਿਹਾ ਸੀ, ਪਾਕਿਸਤਾਨ ਏਰੀਏ ਵਾਲੇ ਪਾਸੇ ਨੂੰ ਰਾਵੀ ਦਰਿਆ ਵਿੱਚੋਂ ਨਿਕਲ ਜਾਂਦਾ ਸੀ।
ਅੱਛਾ ਜੀ,
ਪਰ ਉਹ ਜਿਹੜਾ ਕੋਈ ਬੰਨ੍ਹ ਬੰਨਿਆ ਆ, ਮੈਂ ਵੇਖਿਆ ਨਹੀਂ ਹੈ, ਪਰ ਪਿੰਡ ਦੇ ਲੋਕ ਕਹਿ ਰਹੇ ਉਹਦੇ ਕਾਰਨ ਵੀ ਸਾਡੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹ ਸੈਂਟਰ ਗੌਰਮੈਂਟ ਨੇ ਬੰਨਿਆ। ਤੇ ਬਾਕੀ ਪਾਣੀ ਤੁਸੀਂ ਦੇਖ ਰਹੇ ਹੋ, ਚਾਰੇ ਪਾਸੇ ਪਾਣੀ ਪਾਣੀ ਆ, ਫਸਲਾਂ ਵੀ ਤਬਾਹ ਹੋ ਚੁੱਕੀਆਂ।
ਤੁਹਾਡੇ ਪਿੰਡ ਦੇ ਲੋਕ, ਭਾਜੀ ਤੁਸੀਂ ਸਰਪੰਚ ਹੋ, ਤੁਹਾਡੇ ਪਿੰਡ ਦੇ ਲੋਕ ਬਚਤ 'ਚ ਨੇ?
ਹਾਂਜੀ ਭਾਜੀ, ਬਚਤ ਦੇਖੋ, ਜਦੋਂ ਸਾਰਾ ਨੁਕਸਾਨ ਹੋ ਗਿਆ, ਬੈੱਡ ਬਿਸਤਰੇ ਸਾਰਾ ਕੁਝ ਗਿੱਲੇ ਹੋ ਗਏ, ਆਪ ਛੱਤਾਂ ਦੇ ਉੱਤੇ ਚੜੇ ਨੇ, ਕਈਆਂ ਦੇ ਕੋਲ ਤੇ ਡਬਲ ਛੱਤ ਨਹੀਂ ਹੈਗੇ, ਬਾਰਿਸ਼ ਵਿੱਚ ਭਿੱਜੇ ਭਿੱਜੇ ਸਾਰੇ ਦੇ ਵਿੱਚ। ਵੈਸੇ ਗੁਰਦੁਆਰਾ ਸਾਹਿਬ ਕਮੇਟੀ ਵੱਲੋਂ ਉੱਥੇ ਪ੍ਰਬੰਧ ਕੀਤੇ ਨੇ, ਲੰਗਰ ਪ੍ਰਸ਼ਾਦੇ ਦਾ, ਚਾਹ ਦਾ ਪ੍ਰਬੰਧ ਕੀਤਾ, ਉੱਥੇ ਹਾਲ ਕਾਫੀ ਵੱਡਾ ਬਣਾ ਰਿਹਾ ਨੌਜਵਾਨ ਕਮੇਟੀ ਗੁਰਦੁਆਰਾ ਸਾਹਿਬ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਵਗੈਰਾ ਸਾਰੇ?
ਉਹ ਜੀ ਸਭ ਤੋਂ ਪਹਿਲਾਂ, ਉਹ ਜੀ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਵਾਸਤੇ ਜੀ, ਉਹਨਾਂ ਨੂੰ ਅਸੀਂ ਸੁਰੱਖਿਅਤ ਜਗ੍ਹਾ ਤੇ ਪਹੁੰਚਾ ਦਿੱਤਾ ਵਧੀਆ ਢੰਗ ਦੇ ਨਾਲ, ਜਿਹੜੀ ਉੱਥੋਂ ਦੀ ਪਿੰਡ ਜੋਗਰਾਂ ਦੀ ਸੰਗਤ ਹੈ। ਤੇ ਬਾਕੀ ਪਿੰਡ ਦੇ ਲੋਕਾਂ ਨੂੰ ਬਾਰ-ਬਾਰ ਅਨਾਉਂਸਮੈਂਟ ਵੀ ਕੀਤੀ ਜਾ ਰਹੀ ਹੈ ਕਿ ਲੰਗਰ ਪਾਣੀ ਦਾ ਪ੍ਰਬੰਧ ਜਿਹੜਾ ਗੁਰਦੁਆਰਾ ਸਾਹਿਬ ਕੀਤਾ ਤੇ ਆਪੋ ਆਪਣਾ ਆਪ ਖਿਆਲ ਰੱਖੋ, ਜਿੱਥੇ ਕਿਤੇ ਲੋੜ ਦੀ ਜ਼ਰੂਰਤ ਪੈਂਦੀ ਹੈ, ਮੈਂ ਆਪਣਾ ਨੰਬਰ ਦਿੱਤਾ ਵੀ ਮੈਨੂੰ ਫੋਨ ਕਰ ਲਿਓ ਤੇ ਅਸੀਂ ਉੱਥੇ ਪਹੁੰਚਾਂਗੇ। ਜੇ ਕੋਈ ਬਿਮਾਰ ਹੈ ਜਾਂ ਕਿਸੇ ਨੂੰ ਕਿਸੇ ਤਰੀਕੇ ਦੀ, ਆਪਾਂ ਲਾਈਵ ਹੋ ਕੇ ਭਾਈ ਸਾਹਿਬ ਹੁਣਾਂ ਨੇ ਵੀ ਆਪੋ ਆਪਣੇ ਪੇਜਾਂ ਦੇ ਉੱਤੇ ਸਾਰਿਆਂ ਨੇ ਦੱਸ ਦਿੱਤਾ ਵੀ ਜੇ ਕੋਈ ਨੂੰ ਇਸ ਏਰੀਏ ਦੇ ਵਿੱਚ ਇਹ ਪਿੰਡ ਜਿਹੜੇ ਜਿੱਦਾਂ ਕਿ ਜੱਗੋ ਚੱਕ, ਟਾਂਡਾ, ਝਵਕਰਾ, ਮਰਾੜਾ, ਚੰਡੀਗੜ੍ਹ, ਆਬਾਦੀ, ਐਵਾਂ, ਬਾਹਮਣੀ, ਜੋਗਰ, ਕਾਨਾ, ਠੱਠੀ, ਫਰੀਦਪੁਰ, ਜੈਨਪੁਰ, ਗਾਲੜੀ, ਚੌਂਤਰਾ, ਸਲਾਚਾਂ ਦੇ ਵਿੱਚ ਜਿੰਨੇ ਵੀ ਪਿੰਡ ਪੈਂਦੇ ਨੇ ਉਹਨਾਂ ਵਿੱਚ ਆਪਾਂ ਸਾਰੇ ਹੁਣ ਅਸੀਂ ਇੱਕ ਗੱਲ ਗਾਲੜੀ ਤੋਂ ਕੁੜੀ ਬੇਟੀ ਨੂੰ ਤੁਸੀਂ ਉਹਦੀ ਨਿਊਜ਼ ਉੱਥੋਂ ਲੈ ਕੇ ਆਏ ਆ ਇੱਕ ਬੇਟੀ ਨੂੰ ਜਿਹੜੀ ਕਿ ਹੁਸ਼ਿਆਰਪੁਰ ਦੀ ਸੀ, ਉੱਥੇ ਰੋ ਰਹੀ ਸੀ, ਉਹਨੂੰ ਗਾਲੜੀ ਤੋਂ ਲੈ ਕੇ ਫਿਰ ਉਹਨਾਂ ਦੇ ਮਾਪਿਓ ਦੇ ਨਾਲ ਮਿਲਾਇਆ ਆ।
ਹਾਂਜੀ ਹਾਂਜੀ
ਤੇ ਬਹੁਤ ਜ਼ਿਆਦਾ ਡਰੀ ਹੋਈ ਸੀ, ਪਰ ਅਸੀਂ ਉਹਨੂੰ ਕਿਹਾ ਕਿ ਭੈਣ ਤੇਰੇ ਇੰਨੇ ਭਰਾ ਤੇਰੇ ਨਾਲ ਹੈ, ਕਿਉਂ ਚਿੰਤਾ ਕਰਦੀ ਹੈ ਤੂੰ, ਕਿਸੇ ਗੱਲ ਦੀ ਚਿੰਤਾ ਨਹੀਂ।
ਡਰੀ ਹੋਈ ਸੀ ਭਾਜੀ ਬਹੁਤ।
ਹੌਸਲਾ ਦਿੱਤਾ ਤੇ ਭੈਣ ਨੂੰ ਮਨਜੋਤ ਭਾਜੀ ਹੁਣੇ ਤੇ ਬਚਿੱਤਰ ਸਿੰਘ ਜੀ ਹੁਣਾਂ ਨੇ ਇੱਥੇ ਪਹੁੰਚਾਇਆ ਜੀ ਉਹਨਾਂ ਦੇ ਮਾਂ ਪਿਓ ਨੂੰ।
ਬਿਲਕੁਲ ਬਿਲਕੁਲ ਜੀ। ਸੋ ਲਗਾਤਾਰ ਹੈਲੀਕਾਪਟਰ ਜਿਹੜੇ ਹੈਗੇ ਆ ਸਕਰੀਨ ਦੇ ਉੱਤੇ ਤੁਸੀਂ ਵੇਖ ਸਕਦੇ ਹੋ, ਲਗਾਤਾਰ ਹੈਲੀਕਾਪਟਰ।
ਸੱਪ, ਸੱਪ, ਉਹ ਸੱਪ ਆ ਰਿਹਾ, ਉਹ ਸੱਪ। ਇਹ ਇਹਨਾਂ ਤੋਂ ਵੀ ਲੋਕ ਪਾਣੀ ਵਿੱਚ, ਪਾਣੀ ਵਿੱਚ
ਹਾਂਜੀ ਹਾਂ, ਪਾਣੀ 'ਚ ਸੱਪ ਹੈਗਾ। ਸੋ
ਉਹ ਵੀ ਲੋਕਾਂ ਦੇ ਘਰਾਂ ਵਿੱਚ ਵੜ ਰਹੇ ਨੇ ਸੱਪ, ਉਹ ਚੀਜ਼ ਤੋਂ ਵੀ ਲੋਕ ਡਰੇ ਨੇ। ਉਹ ਦੇਖੋ ਸੱਪ ਜਾਂ ਹੋਰ ਤਰੀਕੇ ਦੇ ਖਤਰਨਾਕ
ਬਿਲਕੁਲ ਇਸ ਵਕਤ ਵੇਖ ਸਕਦੇ ਹੋ ਤੁਸੀਂ, ਉਹ ਆ ਰਿਹਾ, ਫਣ ਚੁੱਕਿਆ ਹੋਇਆ ਉਹਨੇ।
ਵੱਡਾ ਹੀ ਸੱਪ ਆ ਨਹੀਂ ਉਹ।
ਬਿਲਕੁਲ ਪਾਣੀ ਦੇ ਵਿੱਚ ਤਾਂ ਹੋਰ ਬਹੁਤ ਸਾਰੇ ਜ਼ਹਿਰੀਲੇ ਜੀਵ ਜੰਤੂ ਹੁੰਦੇ ਆ ਜੀ, ਤੇ ਉਹਨਾਂ ਦਾ ਵੀ ਨੁਕਸਾਨ ਹੋ ਸਕਦਾ।
ਹਾਂਜੀ,
ਸੋ ਇਹਦੇ ਵੱਲ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਬਹੁਤ ਬਾਈ ਜੀ ਹੋਰਾਂ ਨੇ ਪਿੰਡਾਂ ਦੇ ਨਾਂ ਗਿਣਾਤੇ ਆ। ਤੇ ਤੁਸੀਂ ਜੇਕਰ ਕਿਸੇ ਨੇ ਮਦਦ ਦੀ ਚਾਹੁੰਦੇ ਹੋ ਵੀ ਮਦਦ ਕੀਤੀ ਜਾਵੇ, ਤਾਂ ਉਹ ਜ਼ਰੂਰ ਮਦਦ ਇੱਥੇ ਜਿਹੜੀ ਹੈਗੀ ਆ ਉਹ
ਉਹ ਭਾਈ ਸਾਹਿਬ ਆਪਣਾ ਨੰਬਰ ਲਿਖਾ ਦਿੰਦੇ ਬਚਿੱਤਰ ਜੀ ਹੁਣੇ।
ਕਿਉਂਕਿ ਮਨਜੋਤ ਬਾਈ ਹੋਰਾਂ ਦਾ ਨੰਬਰ ਹੈਗਾ ਏ, ਉਹਨਾਂ ਦੇ ਪੇਜ ਦੇ ਉੱਤੇ ਵੀ ਹੈਗਾ ਏ। ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਜਿਹੜੀ ਹੈਗੀ ਉਹਨਾਂ ਦੇ ਉੱਤੇ ਤੁਸੀਂ ਪੇਜ ਦੇ ਉੱਤੇ ਕਰ ਸਕਦੇ ਹੋ। ਔਰ
ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਦੀਨਾਨਗਰ।
ਸੋ ਇੱਕ ਹੋਰ ਹੈਲੀਕਾਪਟਰ, ਲਗਾਤਾਰ ਹੈਲੀਕਾਪਟਰ ਜਿਹੜੇ ਹੈਗੇ ਆ, ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਵੀ ਲੋਕਾਂ ਨੂੰ ਬਚਾਇਆ ਜਾ ਸਕੇ, ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਾਈ ਜਾ ਸਕੇ। ਤਾਂ ਏਅਰ ਫੋਰਸ ਦੇ ਇਹ ਹੈਲੀਕਾਪਟਰ ਨੇ ਔਰ ਲਗਾਤਾਰ ਉਹ ਜਿਹੜੇ ਹੈਗੇ ਆ ਲੋਕਾਂ ਨੂੰ, ਹਵਾਈ ਸੈਨਾ ਦੇ ਜਿਹੜੇ ਜਵਾਨ ਹੈ, ਲੋਕਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ।
ਅਸੀਂ ਥੋੜ੍ਹੀ ਬਹੁਤੀ ਸਮੱਗਰੀ ਨਾਲ ਰੱਖੀ ਹੋਈ ਹੈ, ਜਿਵੇਂ ਕਿ ਪਾਣੀ, ਰਸ, ਬਿਸਕੁਟ ਵਗੈਰਾ। ਜਿੱਥੇ ਕਿਤੇ ਲੱਗਦਾ ਕਿ ਕੋਈ ਭੁੱਖਾ ਤ੍ਰਿਹਾਇਆ ਖੜ੍ਹਾ ਆ, ਉਹਨੂੰ ਪਾਣੀ ਜਾਂ ਉਹ ਖਾਣ ਪੀਣ ਦਾ ਜਿੰਨਾ ਕੁ ਸੁੱਕੀ ਰਸਦ ਜਿਹੜੀ ਸਾਡੇ ਕੋਲ ਆ, ਅਸੀਂ ਉਹਨਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪੂਰੀ ਜੀ।
ਹੁਣ ਕਿੱਥੇ ਜਾ ਰਹੇ ਭਾਜੀ?
ਹੁਣ ਅਸੀਂ ਚੰਡੀਗੜ੍ਹ ਆਬਾਦੀ ਦੇ ਵਿੱਚ ਪਤਾ ਲੱਗਾ ਸੀ ਕਿ ਕੋਈ ਬਿਮਾਰ ਹੈ, ਬਜ਼ੁਰਗ ਔਰਤ, ਬੱਚੇ, ਮਾਤਾਵਾਂ ਨੇ, ਜਿਨ੍ਹਾਂ ਨੂੰ ਅਸੀਂ ਲੈਣ ਜਾ ਰਹੇ ਨੇ ਚੰਡੀਗੜ੍ਹ ਆਬਾਦੀ, ਮਰਾੜੇ ਦੇ ਕੋਲ ਪਿੰਡ ਪੈਂਦਾ ਦੀਨਾਨਗਰ ਹਲਕੇ ਦੇ ਵਿੱਚ, ਤੇ ਉੱਥੋਂ ਉਹਨਾਂ ਨੂੰ ਲੈ ਕੇ ਤੇ ਫਿਰ ਵਾਪਸ ਬਾਹਮਣੀ ਪਿੰਡ ਜਿੱਥੇ ਸਾਰੀ ਟੀਮ ਖੜੋਤੀ ਹੈ ਉੱਥੇ ਲੈ ਕੇ ਜਾਵਾਂਗੇ ਜੀ।
ਭਾਜੀ ਪਾਣੀ ਦਾ ਲੈਵਲ ਘਟਦਾ ਜਾ ਰਿਹਾ ਹੈ, ਹੁਣ ਘੱਟ ਹੋ ਰਿਹਾ ਕੁਛ ਕਿ ਵੱਧ ਰਿਹਾ ਜੀ?
ਭਾਜੀ ਨਹੀਂ ਜੀ, ਘਟਣ ਦੀ ਕੋਈ ਸੰਭਾਵਨਾ ਨਹੀਂ ਲੱਗ ਰਹੀ ਜੀ, ਐਵੇਂ ਤਾਂ ਐਵੇਂ ਹੀ ਆ, ਜਿਵੇਂ ਦਾ ਦੇਖਿਆ ਸੀ ਉਵੇਂ ਹੀ ਆ, ਕੁਛ ਨਹੀਂ ਲੱਗ ਰਿਹਾ ਕਿ ਮੈਨੂੰ ਘਟਿਆ ਪਾਣੀ ਦੇ ਵਿੱਚ।
ਸੋ ਕਿਸ਼ਤੀ ਕਈ ਵਾਰ ਬੰਦ ਕਰਨੀ ਪੈਂਦੀ ਹੈ, ਉਹ ਉੱਚੇ ਚਿਕਣ ਪੈਂਦਾ, ਕਿਉਂਕਿ ਜਦੋਂ ਪਾਣੀ ਘਟਦਾ ਹੈ ਤਾਂ ਬਾਈ ਜੀ ਹੋਰੀ ਰਿਸਕ ਲੈ ਕੇ ਆਪ ਵਿੱਚ ਵੜਦੇ ਆ ਇਹ। ਤੇ ਭਾਜੀ ਜੀਵ ਜੰਤੂ ਆ ਕੁਛ, ਤੁਸੀਂ ਵੈਸੇ ਹੀ ਕੋਈ ਵਾਟਰਪ੍ਰੂਫ ਕੋਈ ਜੁੱਤੇ ਵਗੈਰਾ ਪਾ ਲੈਣੇ ਸੀ ਭਾਜੀ।
ਭਾਜੀ ਇੱਥੇ ਕੰਮ ਜੁੱਤਿਆਂ ਵਾਲਾ ਨਹੀਂ ਚੱਲਣਾ ਜੀ, ਆਹ ਨੂੰ ਖੋਲ੍ਹਣੇ ਪੈਂਦਾ ਜੀ।
ਕੋਈ ਸਰਪੰਚ ਸਾਹਿਬ ਨੇ, ਇਹਨਾਂ ਦੀ ਸੇਵਾ ਨੂੰ ਵੀ ਸਲਾਮ ਹੈ, ਕਰ ਰਹੇ ਨੇ, ਕਿਉਂਕਿ ਜਿਵੇਂ ਬਾਈ ਜੀ ਹੋਰਾਂ ਨੇ ਦੱਸਿਆ ਵੀ ਮੈਂ ਤਾਂ ਖੁਦ ਫਸ ਗਿਆ ਸੀ, ਉੱਥੋਂ ਪ੍ਰੇਰਣਾ ਲੈ ਕੇ ਚੱਲੇ ਹੋਏ ਨੇ। ਸੋ ਬਿਨਾਂ ਕਾਸੀ ਦੀ ਪਰਵਾਹ ਕੀਤੇ ਹੋਏ ਲਗਾਤਾਰ ਸੇਵਾ ਨਿਭਾ ਰਹੇ ਨੇ ਬਾਈ ਹੋਰੀ। ਤੇ ਭਾਜੀ, ਆਪਣਾ ਪਿੰਡ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਪਿੰਡ ਦੀਨਾਨਗਰ ਹੈ ਜੀ। ਆਪਾਂ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਚਲਾਉਂਦੇ ਹਾਂ ਜੀ ਤੇ ਵੀਰ ਮਨਜੋਤ ਦੇ ਨਾਲ ਜੁੜੇ ਕਾਫੀ ਸਮਾਂ ਹੋ ਗਿਆ ਜੀ। ਉਹਨਾਂ ਤੋਂ ਸਭ ਕੁਛ ਇਹ ਸਿੱਖਿਆ ਜੀ, ਉਹਨਾਂ ਤੋਂ ਆਪਾਂ ਪ੍ਰੇਰਨਾ ਲਈ ਹੈ ਜੀ। ਤੇ ਅੱਜ ਜਿਹੜੀ ਇਹ ਸੇਵਾ, ਧੰਨ ਆ ਉਹ ਮਾਂ ਜਿਹਨੇ ਵੀਰ ਮਨਜੋਤ ਵਰਗੇ ਵੀਰ ਨੂੰ ਜਨਮ ਦਿੱਤਾ ਜੀ। ਤੇ ਇੰਨਾ ਦੇਖੋ ਤੁਸੀਂ ਇੱਥੇ।
ਕਿੰਨੇ ਕੁ ਪਰਿਵਾਰ ਰੈਸਕਿਊ ਕੀਤੇ ਜੀ?
ਸਵੇਰ ਦੇ ਤਕਰੀਬਨ ਆਪਾਂ 30 ਕੁ ਪਰਿਵਾਰ ਰੈਸਕਿਊ ਕਰ ਲਏ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ। ਇੱਥੋਂ ਲਗਭਗ ਜਿੱਥੋਂ ਆਪਾਂ ਪੁਆਇੰਟ ਤੋਂ ਜਿੱਥੋਂ ਆਉਂਦੇ ਆ, ਉੱਥੋਂ ਲਗਭਗ 5-7 ਕਿਲੋਮੀਟਰ ਹੈਗਾ ਜੀ?
ਹਾਂਜੀ। ਨਹੀਂ ਨਹੀਂ ਜੀ, ਇਹ ਤਕਰੀਬਨ 15 ਤੋਂ 20 ਕਿਲੋਮੀਟਰ ਅੱਗੇ ਜਾਣਾ ਪੈਂਦਾ ਜੀ।
ਅੱਛਾ, ਕਿਸ਼ਤੀ ਰਾਹੀਂ?
ਹਾਂਜੀ।
ਹਾਂਜੀ।
ਕਿਸ਼ਤੀ ਰਾਹੀਂ, ਹਾਂਜੀ, ਜਿੱਥੇ 15 ਤੋਂ 20 ਫੁੱਟ ਪਾਣੀ ਵੀ ਹੁੰਦਾ ਜੀ।
ਬਿਲਕੁਲ। ਸੋ ਲਗਾਤਾਰ ਤੁਹਾਨੂੰ ਹੈਲੀਕਾਪਟਰਾਂ ਦਾ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਵੀ ਜਿਹੜੇ
ਨੀਵੀਂ ਜਗ੍ਹਾ ਦੱਸ ਯਾਰ, ਨੀਵੀਂ ਜਗ੍ਹਾ ਯਾਰ, ਹੁਣ ਕੁਛ ਨਹੀਂ ਪਤਾ ਲੱਗ ਰਿਹਾ।
ਸੋ ਇਸ ਵਕਤ ਤੁਸੀਂ ਵੇਖ ਸਕਦੇ ਹੋ ਇੱਕ ਹੋਰ ਸਾਹਮਣੇ ਹੈਲੀਕਾਪਟਰ ਆ ਰਿਹਾ, ਇੱਕ ਇਹ ਲੰਘਿਆ ਤੇ ਲਗਾਤਾਰ ਹੈਲੀਕਾਪਟਰਾਂ ਦੇ ਨਾਲ ਇਸ ਏਰੀਏ ਨੂੰ ਰੈਸਕਿਊ ਕੀਤਾ ਜਾ ਰਿਹਾ, ਲੋਕਾਂ ਨੂੰ ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ, ਕਿਉਂਕਿ ਹਾਲਾਤ ਬਹੁਤ ਮਾੜੇ ਆ ਬਾਈ ਜੀ ਇਸ ਏਰੀਏ ਦੇ। ਦੀਨਾਨਗਰ ਦੇ ਪਿੰਡ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਫਸ ਚੁੱਕੇ ਨੇ। ਸੋ ਲਗਾਤਾਰ ਜਿੰਨਾ ਹੋ ਸਕੇ ਦਮ ਲਗਾਇਆ ਜਾ ਰਿਹਾ ਹੈ ਸੈਨਾ ਦੇ ਵੱਲੋਂ ਵੀ ਤੇ ਵੀਰ ਹੋਰੀ ਵੀ ਔਰ ਹੋਰ ਵੀ ਬਹੁਤ ਸਾਰੇ ਜਿਹੜੇ ਸੇਵਾ ਕਰਦੇ ਨੇ ਵੀਰ, ਤਾਂ ਉਹਨਾਂ ਦੇ ਵੱਲੋਂ ਵੀ ਲਗਾਤਾਰ ਤੁਹਾਨੂੰ ਅਸੀਂ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ। ਕੁਲਵੰਤ ਭਾਜੀ, ਪਹਿਲਾਂ ਵੀ ਵੇਖਿਆ ਇਹ ਜਿਹਾ ਹਾਲ ਜੀ?
ਨਹੀਂ ਭਾਜੀ, ਇਹੋ ਜਿਹਾ ਤਾਂ ਨਹੀਂ। 2023 ਦੇ ਵਿੱਚ ਪਹਿਲਾਂ ਆਏ ਸੀ, ਉਦੋਂ ਵੀ ਦੇਖੇ, ਪਰ ਆਹ ਹਾਲਾਤ ਨਹੀਂ ਸੀ ਕਦੇ ਬਣੇ। ਆਹ ਤਾਂ ਦੇਖ ਕੇ ਇੱਕ ਤਰ੍ਹਾਂ ਦਾ ਖੌਫਨਾਕ ਜਿਹੜਾ ਆ ਸਮਾਂ ਉਹ ਚੱਲ ਰਿਹਾ। ਫਿਰ ਕਿੱਦਾਂ ਦੇ ਹਾਲਾਤ ਬਣੇ ਵਾ ਬਾਈ, ਹੁਣ ਜਦੋਂ ਦੱਸਦੇ 200-250 ਪਿੰਡ ਜਿਹੜਾ ਬਾਈ ਡੁੱਬ ਗਿਆ ਹੈ ਹਨਾ, ਕਿਸਾਨਾਂ ਦੀਆਂ ਕਿੱਦਾਂ ਫਸਲਾਂ ਪੂਰੀਆਂ ਤਬਾਹ ਹੋ ਗਈਆਂ, ਲੋਕ ਇੱਕ ਤਰ੍ਹਾਂ ਘਰੋਂ ਬੇਘਰ ਹੋ ਗਏ। ਪਿੱਛੇ ਦੱਸਿਆ ਕਿ ਸਕੂਲ ਦੇ ਵਿੱਚ 400 ਦੇ ਕਰੀਬ ਬੱਚੇ ਜਿਹੜੇ ਉਹ ਫਸ ਗਏ। ਕਿੰਨਾ ਭੈੜਾ ਮੰਜ਼ਰ ਹੈ ਯਾਰ, ਲੋਕ ਕਿੱਦਾਂ ਝੱਲ ਰਹੇ ਹਨਾ, ਕਿੰਨਾ ਨੁਕਸਾਨ ਹੈ, ਕਿੱਦਾਂ ਰੁਲੂਗੇ ਲੋਕਾਂ ਨੂੰ ਮੁੜ ਕੇ ਦੁਬਾਰਾ ਫਿਰ ਕਿੱਦਾਂ ਸਟੈਂਡ ਕਰਨਾ ਯਾਰ, ਬੜਾ ਦੇਖ ਕੇ ਹੋ ਰਿਹਾ ਹੈ। ਤੇ ਮੈਂ ਉੱਦਾਂ ਸੰਗਤ ਨੂੰ ਵੀ ਜ਼ਰੂਰ ਇੱਕ ਬੇਨਤੀ ਕਰਦਾ ਕਿ ਆਪਾਂ ਜ਼ਰੂਰ ਹੁਣ ਨਹੀਂ, ਜਦੋਂ ਭਾਈ ਇਹ ਪਾਣੀ ਘੱਟ ਜਾਣਾ ਉਦੋਂ ਇਸ ਇਲਾਕੇ ਨੂੰ ਬੜੀ ਲੋੜ ਆ, ਉਦੋਂ ਆਪਾਂ ਜ਼ਰੂਰ ਇਹਨਾਂ ਦੇ ਨਾਲ ਖੜੀਏ। ਇਹਨਾਂ ਨੇ ਜ਼ਮੀਨਾਂ ਵੀ ਬਣਾਉਣੀਆਂ, ਜਿਨ੍ਹਾਂ ਦੇ ਮਕਾਨ ਡਿੱਗ ਪਏ ਆ ਉਹਨੀ ਮਕਾਨ ਵੀ ਖੜ੍ਹੇ ਕਰਨੇ ਆ, ਤੇ ਸਾਰਿਆਂ ਨੂੰ ਜਿਹੜੀ ਆ ਉਸ ਟਾਈਮ ਜਿਹੜੀ ਆ ਸਹਾਇਤਾ ਦੀ ਬੜੀ ਲੋੜ ਆ ਕਿ ਆਪਾਂ ਨੂੰ ਵੀ ਚਾਹੀਦਾ ਕਿ ਆਪਾਂ ਇਹਨਾਂ ਦੇ ਨਾਲ ਉਸ ਸਮੇਂ ਮੋਢੇ ਨਾਲ ਮੋਢਾ ਜੋੜ ਕੇ ਜਿਹੜੀ ਇਹਨਾਂ ਦੀ ਮਦਦ ਦੇ ਵਿੱਚ ਖੜ੍ਹੇ ਹੋਈਏ।
ਬਿਲਕੁਲ, ਕਿੰਨੀ ਕੁ ਆਫਤ ਹੈ ਉਹ ਇਹਨਾਂ ਹੈਲੀਕਾਪਟਰਾਂ ਤੋਂ ਪਤਾ ਲਗਾਇਆ ਜਾ ਸਕਦਾ। ਇਹ ਸਬੂਤ ਨੇ ਉਸ ਗੱਲ ਦਾ ਵੀ ਇਸ ਏਰੀਏ ਦੇ ਵਿੱਚ ਹੜ੍ਹ ਦਾ ਜਿਹੜੀ ਮਾਰ ਹੈ ਉਹ ਸਭ ਤੋਂ ਜ਼ਿਆਦਾ। ਜਦੋਂ ਬਾਈ ਪਿਛਲੀ ਵਾਰ ਵੀ 2023 ਦੇ ਵਿੱਚ ਹੜ੍ਹ ਆਏ ਸੀਗੇ ਤਾਂ ਜੇ ਇੰਨਾ ਨਹੀਂ ਸੀ, ਆ ਹੈਲੀਕਾਪਟਰਾਂ ਵਾਲਾ ਨਹੀਂ ਸੀ ਦੇਖਿਆ ਜੀ ਆਹ ਕੰਮ।
ਨਹੀਂ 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 ਭਾਜੀ, ਆਹ ਤਾਂ ਬਹੁਤ ਵੱਡਾ ਜਿਹੜਾ ਇਸ ਵੇਲੇ ਲੱਗਦਾ ਇਹ ਇੱਕ ਜਿੱਦਾਂ ਹੈਲੀਕਾਪਟਰ ਘੁੰਮਦੇ ਰਹੇ ਆ, ਲਗਾਤਾਰ ਚੱਲ ਰਹੇ, ਲੱਗਦਾ ਕਿ ਹਲੇ ਹੋਰ ਵੀ ਜ਼ਿਆਦਾ ਨੁਕਸਾਨ ਹੋਣ ਦੇ ਜਿਹੜੇ ਚਾਂਸ ਆ ਲੱਗਦੇ ਆ।
ਹੋ ਸਕਦਾ, ਕਿਉਂਕਿ ਇਹਨਾਂ ਕੋਲ ਹੋਊਗੀ ਰਿਪੋਰਟ, ਉਹ ਨਹੀਂ ਦੱਸਦੇ, ਪੈਨਿਕ ਨਾ ਕ੍ਰੀਏਟ ਹੋਵੇ।
ਬਿਲਕੁਲ ਬਿਲਕੁਲ, ਤੇ ਇਹੀ ਹੈ ਕਿ ਲੋਕ ਡਰ ਨਾ ਜਾਣ, ਸਹਿਮ ਦਾ ਮਾਹੌਲ ਤਾਂ ਪਹਿਲੇ ਲੋਕਾਂ ਦੇ ਵਿੱਚ ਬਣਿਆ ਹੋਇਆ। ਇਸੇ ਕਰਕੇ ਸਾਨੂੰ ਲੱਗਦਾ, ਦੇਖੋ ਲਗਾਤਾਰ ਕਿਵੇਂ ਹੈਲੀਕਾਪਟਰ ਆਈ ਜਾ ਰਹੇ ਆ, ਚਾਹੇ ਕੋਈ ਰਾਹਤ ਸਮੱਗਰੀਆਂ ਪਹੁੰਚਾ ਰਹੇ ਆ ਜਾਂ ਕੀ ਆਪਣੇ ਤੌਰ ਤੇ ਜੋ ਵੀ ਪ੍ਰਸ਼ਾਸਨ ਆ ਉਹਨਾਂ ਦਾ ਜ਼ੋਰ ਲੱਗਾ ਹੋਇਆ ਵੀ ਆਪ ਸੈਨਿਕ ਅਧਿਕਾਰੀ ਜਿਹੜੇ ਆ ਉਹ ਆਪਣੇ ਤੌਰ ਤੇ ਜਿਹੜੀਆਂ ਸੇਵਾਵਾਂ ਆ ਉਹ ਨਿਭਾ ਰਹੇ ਆ ਜੀ।
ਬਿਲਕੁਲ ਜੀ, ਸਾਨੂੰ ਇਹਨਾਂ ਯੋਧਿਆਂ ਤੋਂ ਵੀ ਸਲਾਮ ਕਰਨੀ ਬਣਦੀ ਹੈ, ਕਿਉਂਕਿ ਇਹ ਵੀ ਕਿ ਮਾਵਾਂ ਦੇ ਪੁੱਤ ਨੇ। ਸਰਕਾਰਾਂ ਜੋ ਕਰਦੀਆਂ ਨੇ ਉਹ ਵੱਖਰੀ ਗੱਲ ਹੈ, ਪਰ ਇਹ ਵੀਰ, ਇਹ ਯੋਧੇ ਜਵਾਨ ਆਪਣੀਆਂ ਜਾਨਾਂ ਦੇ ਉੱਤੇ ਖੇਡ ਕੇ ਬਹੁਤ ਨੇੜੇ ਜਾ ਕੇ ਉੱਥੇ ਸਮੱਗਰੀ ਪਹੁੰਚਾਉਂਦੇ ਨੇ, ਰੈਸਕਿਊ ਕਰਦੇ ਨੇ। ਇਹਨਾਂ ਦੀ ਜੌਬ ਵੀ ਬਹੁਤ ਟਫ ਹੁੰਦੀ ਹੈ। ਸੋ ਇਹ ਵੀ ਇੱਕ ਤਰ੍ਹਾਂ ਦੇ ਨਾਲ ਯੋਧੇ ਨੇ ਸਾਡੇ ਤੇ ਇਹਨਾਂ ਨੂੰ ਵੀ ਅਸੀਂ ਸਲਾਮ ਕਰਦੇ ਹਾਂ, ਇਹਨਾਂ ਦਾ ਵੀ ਬਹੁਤ ਸਤਿਕਾਰ ਕਰਦੇ ਹਾਂ ਅਸੀਂ। ਤੇ ਇਸ ਵਕਤ ਬਾਈ ਹੋਰਾਂ ਦਾ ਵੀ ਕਿਸ਼ਤੀ ਲੈ ਕੇ ਜਿਹੜੇ ਹੈਗੇ ਆ ਇਹ ਜਾ ਰਹੇ ਨੇ। ਸੋ
ਮਨਜੋਤ ਭਾਜੀ।
ਬਾਈ ਜੀ, ਕੀ ਨਾਮ ਤੁਹਾਡਾ ਜੀ?
ਭਾਜੀ, ਮੇਰਾ ਨਾਮ ਲਵਦੀਪ ਸਿੰਘ ਹੈ ਜੀ।
ਕਿੱਥੋਂ ਹੋ ਤੁਸੀਂ?
ਭਾਜੀ, ਮੈਂ ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲ ਤੋਂ, ਮੇਰਾ ਪਿੰਡ ਵੀ ਉਹਦੇ ਗੜ੍ਹਦੀਵਾਲ ਲੱਗ ਗਈ ਹੈ।
ਅੱਛਾ, ਕਿੰਨੇ ਅੱਜ ਰੈਸਕਿਊ ਕੀਤੇ ਭਾਜੀ?
ਭਾਜੀ, ਆਪਾਂ ਜਾਂ ਐਮਰਜੈਂਸੀ ਵਾਲੇ ਆਪਾਂ ਚੱਕਣ ਦੇ ਹਾਂ ਤੇ ਬਾਕੀ ਦੂਜੀ ਟੀਮ ਸਕੂਲ ਚੋਂ ਰੈਸਕਿਊ ਕਰਦੇ 400 ਬੱਚੇ।
ਹੁਣ ਆਪਣੀ ਕਿਸ਼ਤੀ ਨੂੰ ਦਿੱਕਤ ਕੀ ਹੋ ਰਹੀ ਭਾਜੀ? ਮਤਲਬ ਕਿ ਸਲੋ ਕਈ ਵਾਰ ਹੋਏ?
ਭਾਜੀ, ਝੋਨਾ ਫਸ ਜਾਂਦਾ ਕਈ ਵੇਲੇ, ਉੱਚੀ ਜਗ੍ਹਾ ਆ ਜਾਂਦੀ ਹੈ ਨਾ, ਵਿੱਚ ਝੋਨਾ ਫਸ ਜਾਂਦਾ। ਹਾਂਜੀ।
ਸੋ ਬਿਲਕੁਲ, ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਦਿਖਾਵਾਂਗੇ ਔਰ ਲਗਾਤਾਰ ਜਿਹੜਾ ਇਹ ਲੋਕਾਂ ਤੱਕ ਮਦਦ ਪਹੁੰਚਣ ਦੀ ਜਿੱਥੇ ਲੋੜ ਹੈ ਉਹ ਏਰੀਏ ਤੁਹਾਨੂੰ ਦੱਸੇ ਆ ਬਾਈ ਜੀ ਹੋਰਾਂ ਨੇ, ਤਾਂ ਜ਼ਰੂਰ ਜੇ ਬਾਈ ਮਦਦ ਕਰਨੀ ਹੈ ਤਾਂ ਇਸ ਏਰੀਏ ਦੇ ਵਿੱਚ ਆਓ। ਵੱਧ ਤੋਂ ਵੱਧ ਸੇਵਾਵਾਂ ਇਸ ਇਲਾਕੇ ਨੂੰ ਤੁਹਾਡੀ ਲੋੜ ਹੈ, ਤੁਹਾਡੇ ਸਹਿਯੋਗ ਦੀ ਲੋੜ ਹੈ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.